ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਪਿੰਡ ਜਰਗ ਵਿਖੇ ਵਿਸ਼ਵ ਪ੍ਰਸਿੱਧ Eid ਉਲ ਫਿਤਰ ਦਾ ਤਿਉਹਾਰ ਬੜੇ ਹੀ ਸ਼ਰਧਾ ਪੂਰਵਕ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਸੋ ਤੁਸੀਂ ਵੇਖ ਸਕਦੇ ਹੋ ਕਿ ਇਸ ਤਿਉਹਾਰ ਮੌਕੇ ਪਿੰਡ ਜਰਗ ਅਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਲੋਕਾਂ ਅਤੇ ਪਿੰਡ ਜਰਗ ਤੋਂ ਸਮੂਹ ਨਗਰ ਨਿਵਾਸੀਆਂ ਨੇ ਪਹੁੰਚ ਕੇ ਇਸ ਤਿਉਹਾਰ ਨੂੰ ਮਨਾਇਆ। ਸੋ ਤੁਸੀਂ ਵੇਖ ਸਕਦੇ ਹੋ ਕਿ ਇਸ ਮੌਕੇ ਮੁਸਲਿਮ ਭਾਈਚਾਰੇ ਵੱਲੋਂ ਨਮਾਜ਼ ਪੜ੍ਹੀ ਗਈ ਅਤੇ ਇੱਕ ਦੂਜੇ ਨੂੰ ਮਿਲ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ ਗਈਆਂ ਅਤੇ ਇੱਕ ਦੂਜੇ ਨੂੰ ਮੁਬਾਰਕਾਂ ਦਿੱਤੀਆਂ ਗਈਆਂ। ਸੋ ਇੱਥੇ ਦੱਸਣਾ ਬਣਦਾ ਹੈ ਕਿ ਇਸ ਤਿਉਹਾਰ ਮੌਕੇ ਪਿੰਡ ਜਰਗ ਤੋਂ ਲਗਭਗ ਹਰ ਇੱਕ ਵਰਗ ਦੇ ਲੋਕਾਂ ਨੇ ਆ ਕੇ ਸ਼ਮੂਲੀਅਤ ਕੀਤੀ। ਸੋ ਇਸ ਮੌਕੇ ਵੱਖ-ਵੱਖ ਵਸਤਾਂ ਦੇ ਪਹੁੰਚੀਆਂ ਹੋਈਆਂ ਸੰਗਤਾਂ ਦੇ ਲਈ ਲੰਗਰ ਵੀ ਲਗਾਏ ਗਏ। ਸੋ ਤੁਸੀਂ ਵੇਖ ਸਕਦੇ ਹੋ ਪਿੰਡ ਜਰਗ ਤੋਂ ਇਹ ਵਿਸ਼ੇਸ਼ ਰਿਪੋਰਟ।
ਹਾਂਜੀ, ਸਮੂਹ ਦੇਸ਼ ਵਾਸੀਆਂ ਨੂੰ ਅਸਲਾਮ ਅਲੈਕੁਮ ਜੀ। Eid ਦੇ ਸ਼ੁਭ ਦਿਹਾੜੇ ਦੀਆਂ ਸਮੂਹ ਮੁਸਲਮਾਨ ਭਾਈਚਾਰੇ ਨੂੰ ਅਤੇ ਸਾਡੇ ਪੰਜਾਬੀਆਂ ਨੂੰ ਲੱਖ ਲੱਖ ਮੁਬਾਰਕਾਂ, ਕਿਉਂਕਿ ਸਾਨੂੰ ਸਾਡੇ ਰਹਿਬਰਾਂ ਨੇ ਵੀ, ਸਾਡੇ ਗੁਰੂਆਂ ਨੇ ਇਹੀ ਸਿਖਾਇਆ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ। ਅੱਜ ਮੈਂ ਸ਼ਾਹਨਵਾਜ਼ ਖਾਨ ਦਿੱਲੀ ਜਰਗ ਸਮੂਹ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ Eid ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ, ਐਨ ਆਰ I ਵੀਰਾਂ ਨੂੰ। ਅਤੇ ਜੋ ਪਿਛਲੇ ਕਈ ਸਾਲਾਂ ਤੋਂ ਮਰਹੂਮ ਜਨਾਬ ਸ਼ੇਰ ਖਾਨ ਜੀ ਅਤੇ ਸਾਡੀ ਅੰਮੀ ਜੀ ਮਰਹੂਮ ਸਰਦਾਰਾ ਬੇਗਮ ਜੀ, ਉਹਨਾਂ ਦੀ ਯਾਦ ਦੇ ਵਿੱਚ ਵੀ ਅੱਲਾਹ ਪਾਕ ਉਹਨਾਂ ਨੂੰ ਜੰਨਤ ਨਸੀਬ ਕਰੇ, ਵੀ ਅਸੀਂ ਜਲੇਬੀਆਂ ਦਾ ਲੰਗਰ ਕਰਦੇ ਸੀ ਪਿਛਲੇ ਕਈ ਸਾਲਾਂ ਤੋਂ। ਇਸ ਸਾਲ ਅਸੀਂ ਪ੍ਰਸ਼ਾਦੇ ਦਾ ਲੰਗਰ ਕੀਤਾ ਸਾਰੇ ਨਗਰ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਭਾਈਚਾਰੇ ਨੂੰ ਦਾਵਤ ਦਿੱਤੀ ਹੈ ਪਿੰਡ ਨੂੰ ਜਰਗ ਨੂੰ। ਅਤੇ ਮੈਂ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਾਰੇ ਪੱਤਰਕਾਰ ਵੀਰਾਂ ਦਾ, ਜਿਹੜੇ ਕਿ ਇੱਥੇ ਆ ਕੇ ਕਵਰੇਜ ਕਰਕੇ ਦੇਸ਼ਾਂ ਵਿਦੇਸ਼ਾਂ ਤੱਕ ਪੰਜਾਬੀਆਂ ਨੂੰ ਸੰਦੇਸ਼ ਦਿੰਦੇ ਨੇ। ਅਤੇ ਮੈਂ ਬੇਨਤੀ ਕਰਦਾ, ਉਸ ਅੱਲਾਹ ਤਾਲਾ ਮੂਹਰੇ ਦੁਆ ਕਰਦਾ ਵੀ ਅੱਲਾਹ ਪਾਕ ਜਿੰਨਾ ਵੀ ਸਾਡਾ ਜਰਗ ਦਾ ਭਾਈਚਾਰਾ ਭਾਵੇਂ ਕਿਸੇ ਵੀ ਮਜ਼ਹਬ ਨਾਲ ਜੁੜੇ ਹੋਏ ਨੇ, ਉਹਨਾਂ ਦਾ ਇਤਫਾਕ ਰਹੇ, ਏਕਤਾ ਰਹੇ। ਅਤੇ ਮੈਂ ਦੁਬਾਰਾ ਫੇਰ Eid ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਅੱਲਾਹ ਪਾਕ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਮੇਰਾ ਵੱਡਾ ਵੀਰ ਦਿਲਬਰ ਅਤੇ ਰੇਸ਼ਮ ਵੀਰ ਜੀ, ਸਾਬਰ ਵੀਰ ਜੀ, ਸਾਦਕ ਜੀ ਅਤੇ ਹੋਰ ਵੀ ਜਿੰਨਾ ਵੀ ਮੁਸਲਮਾਨ ਜਰਗ ਦਾ ਭਾਈਚਾਰਾ, ਸਾਰਿਆਂ ਨੂੰ ਅਸਲਾਮ ਅਲੈਕੁਮ।